ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਕਈ ਦਿਨਾਂ ਬਾਅਦ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਅੱਜ ਇਨਫੋਰਮੇਸ਼ਨ ਮਿਲੀ ਸੀ, ਸੋ ਮੈਂ ਸੋਚਿਆ ਵੀਡੀਓ ਬਣਾ ਦਈਏ। ਡਾਈਟ ਦੇ ਵਿੱਚ ਪਤਾ ਕੀਤਾ ਸੀ ਦੋ ਚੀਜ਼ਾਂ ਦਾ, ETT session 2021-23 ਦੇ ਫਾਈਨਲ ਐਗਜ਼ਾਮ ਕਦੋਂ ਹੋਣਗੇ ਸੈਕਿੰਡ ਈਅਰ ਦੇ, ਤੇ ETT session 2022-24 ਦੀ TP ਕਦੋਂ ਲੱਗੇਗੀ। ਤਾਂ ਦੋਵਾਂ ਦਾ ਜਵਾਬ ਆਇਆ ਕੁਝ ਇਸ ਤਰ੍ਹਾਂ। ਉਸ ਤੋਂ ਪਹਿਲਾਂ ਮੈਂ ਦੱਸਦਾ, ਆਪਣੇ ਚੈਨਲ ਦੇ ਉੱਪਰ ਕੀ ਹੈ, ਸੈਕਿੰਡ ਈਅਰ ਦੀ ਤਿਆਰੀ ਵੀ ਕਰਵਾ ਰਹੇ ਹਾਂ ਤੇ ਨਾਲ PS TET ਦੇ 4 ਸਬਜੈਕਟਾਂ ਦੀ ਤਿਆਰੀ ਕਰਵਾ ਰਹੇ ਹਾਂ, ਠੀਕ ਹੈ। ਜਲਦੀ ਵੀਰਵਾਰ ਤੱਕ ਆਪਾਂ ਡਿਜੀਟਲ ਬੋਰਡ ਲੈ ਕੇ ਆਵਾਂਗੇ, ਜਿਹਦੇ ਨਾਲ MCQ ਕਰਵਾਉਣੇ ਬਹੁਤ ਆਸਾਨ ਹੋਣਗੇ। ਤਾਂ ਬਹੁਤ ਵਧੀਆ ਤਿਆਰੀ ਚੱਲ ਰਹੀ ਆ ਸਟੂਡੈਂਟਸ ਦੀ। ਸੋ ਜੇਕਰ ਤੁਸੀਂ ਵੀ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਸਿਰਫ ਕੱਲ੍ਹ ਹੋਰ ਪ੍ਰਾਈਸ 500 ਰਹੇਗਾ। ਜਿਸ ਦਿਨ ਸਾਡਾ ਡਿਜੀਟਲ ਬੋਰਡ ਆ ਗਿਆ, ਪ੍ਰਾਈਸ ਸਿੱਧਾ ਕੀ ਹੈ 800 ਤੱਕ ਜਾਏਗਾ। 799 ਪ੍ਰਾਈਸ ਰੱਖਿਆ ਜਾਏਗਾ, ਕਿਉਂਕਿ ਕੋਸਟ ਹੀ ਪੂਰਾ ਕਰਨਾ ਨਾ, ਠੀਕ ਹੈ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਜਿਹਦੇ ਵਿੱਚ ETT second year ਦੇ 7 ਸਬਜੈਕਟ ਤੇ PS TET ਦੇ 4 ਸਬਜੈਕਟ ਕਰਵਾਏ ਜਾਣਗੇ। ਹਰ ਰੋਜ਼ MCQ ਮਿਲਦੇ ਆ, ਵੀਕਲੀ ਮੌਕ ਟੈਸਟ ਮਿਲਦਾ। ਉਸ ਤੋਂ ਬਿਨਾਂ ਕੀ ਹੈ, ਜਿਹੜੇ ਰਿਕਾਰਡਡ ਕਲਾਸਾਂ ਤੇ ਲਾਈਵ ਕਲਾਸਾਂ ਦੀ ਸੁਵਿਧਾ ਅਵੇਲੇਬਲ ਹੈ। ਓਕੇ, ਨਾਲ ETT cadre ਦਾ ਮੈਥ ਵੀ ਕਰਵਾਇਆ ਜਾਏਗਾ, ਵੈਸੇ ਕਰਵਾ ਰਹੇ ਹਾਂ ਹੁਣ, ਤੇ ਨਾਲ ETT cadre ਦੀ ਸਾਇੰਸ ਵੀ ਕਰਵਾਈ ਜਾਏਗੀ। ਤਾਂ ਕਾਫੀ ਫੈਸਿਲਿਟੀ ਹੈ। ਐਪ ਦੀ ਵੈਲਿਡਿਟੀ ਲਾਈਫ ਟਾਈਮ ਹੈ, ਤੁਸੀਂ ਕੀ ਹੈ ਯੂਜ਼ ਕਰ ਸਕਦੇ ਹੋ ਲਾਈਫ ਟਾਈਮ ਨੂੰ, ਠੀਕ ਹੈ। ਸੋ ਮਤਲਬ ਕੀ ਹੈ, ਤੁਹਾਨੂੰ PS TET ਤੋਂ ਬਾਅਦ ETT cadre ਲਈ ਵੀ ਤੁਸੀਂ ਸੇਮ ਐਪ ਯੂਜ਼ ਕਰ ਸਕਦੇ ਹੋ, ਜਿਹਦੇ ਉੱਪਰ SST ਦਾ ਵੀ ਕਰਵਾਇਆ ਜਾਏਗਾ। ਅੱਗੇ ਜੂਨ ਮੰਥ ਦੇ ਵਿੱਚ ਤੁਹਾਨੂੰ ETT cadre ਦੀ SST ਵੀ ਕਰਵਾਵਾਂਗੇ। ਓਕੇ, ਸੋ ਹੁਣ ਆਉਣੇ ਆਪਾਂ ਆਪਣੇ ਟੌਪਿਕ ਦੇ ਉੱਪਰ, ETT session 2021-23 ਦੇ ਫਾਈਨਲ ਐਗਜ਼ਾਮ ਕਦੋਂ ਹੋਣਗੇ। ਤਾਂ ਫਾਈਨਲ ਐਗਜ਼ਾਮ ਬਾਰੇ ਹਾਲੇ ਤੱਕ ਇਹ ਜਾਣਕਾਰੀ ਨਿਕਲ ਕੇ ਆਈ ਹੈ ਵੀ ਮਈ ਦੇ ਫਸਟ ਵੀਕ ਦੇ ਵਿੱਚ ਸ਼ਾਇਦ ਐਗਜ਼ਾਮ ਸ਼ੁਰੂ ਹੋ ਸਕਦੇ ਆ। ਓਕੇ, ਮਈ ਦੇ ਵਿੱਚ ਤੁਹਾਡੇ ਐਗਜ਼ਾਮ ਸ਼ੁਰੂ ਹੋ ਸਕਦੇ ਆ, ਕਿਉਂਕਿ ਜਿਹੜਾ ਆਪਾਂ ਕਹਿ ਸਕਦੇ ਹਾਂ ਵੋਟਾਂ ਵੀ ਆ ਰਹੀਆਂ ਅੱਗੇ, ਠੀਕ ਹੈ। ਅਪ੍ਰੈਲ ਦੇ ਵਿੱਚ ਵੋਟਾਂ ਵੀ ਆ ਰਹੀਆਂ, ਤਾਂ ਹੋ ਸਕਦਾ ਤੁਹਾਡਾ ਸੈਸ਼ਨ ਕਿ ਮਈ ਦੇ ਵਿੱਚ ਤੁਹਾਡੇ ਕੀ ਐਗਜ਼ਾਮ ਸ਼ੁਰੂ ਹੋਣ। ਮਈ ਮੰਥ ਦੇ ਵਿੱਚ ਤੁਹਾਡੇ ਐਗਜ਼ਾਮ ਸ਼ੁਰੂ ਹੋ ਕੇ ਹੋ ਸਕਦਾ ਜੂਨ, ਕਿਉਂਕਿ ਪਿਛਲੀ ਵਾਰ ਵੀ ਕੀ ਹੈ ਤੁਹਾਡੇ ਐਗਜ਼ਾਮ ਮਈ ਜੂਨ ਦੇ ਵਿੱਚ ਹੋਏ ਸੀ। ਇਸ ਵਾਰ ਕੀ ਤੁਹਾਡੇ ਐਗਜ਼ਾਮ ਮਈ ਜੂਨ ਦੇ ਵਿੱਚ ਹੋਣਗੇ, ਕਿਉਂਕਿ ਡਾਈਟ ਦੇ ਵਿੱਚ ਹਾਲੇ ਵੀ ਕਲਾਸਾਂ ਲੱਗ ਰਹੀਆਂ, ਠੀਕ ਹੈ। ਕੁਝ ਨਾ ਕੁਝ ਮਿਸ਼ਨ ਚੱਲ ਰਿਹਾ, NILP ਚੱਲ ਰਿਹਾ ਸੀ ਸ਼ਾਇਦ ਥੋੜ੍ਹੇ ਦਿਨ ਪਹਿਲਾਂ, ਤਾਂ ਉਸ ਨੂੰ ਲੈ ਕੇ ਕਲਾਸਾਂ ਵੀ ਲੱਗ ਰਹੀਆਂ ਡਾਈਟ ਦੇ ਵਿੱਚ। ਇਸ ਲਈ ਮਈ ਦੇ ਵਿੱਚ ਤੁਹਾਡੇ ਐਗਜ਼ਾਮ ਹੋਣ ਦੇ ਪੂਰੇ ਪੂਰੇ ਚਾਂਸਿਸ ਹੈ। ਤਾਂ ਤੁਹਾਡੇ ਕੋਲ ਦੋਵੇਂ ਜੋ ਐਗਜ਼ਾਮ ਆਉਣਗੇ, PS TET ਉਹ ਵੀ ਮਈ ਦੇ ਵਿੱਚ, ਮਈ ਜਾਂ ਜੂਨ, ਠੀਕ ਹੈ। ਵੈਸੇ 26 ਮਈ ਅਨਾਉਂਸ ਕੀਤੀ ਹੈ ਨਾ ਟੈਂਟੇਟਿਵ ਡੇਟ, ਤਾਂ ਹੋ ਸਕਦਾ ਹੈ ਜੂਨ ਦੇ ਵਿੱਚ PS TET ਲਿਆ ਜਾਵੇ ਤੇ ਮਈ ਦੇ ਵਿੱਚ ਤੁਹਾਡੇ ਐਗਜ਼ਾਮ ਹੋਣ। ਤਾਂ ਤੁਸੀਂ ਦੋਵਾਂ ਦੀ ਤਿਆਰੀ ਹੁਣੇ ਨਾਲ ਦੀ ਨਾਲ ਕੰਟੀਨਿਊ ਕਰੋਗੇ ਤਾਂ ਹੀ ਤੁਹਾਨੂੰ ਕੀ ਫਾਇਦਾ ਹੋਏਗਾ, ਕਿਉਂਕਿ ਮੇਨ ਸਬਜੈਕਟ ਕੀ ਹੈ, ਇੰਗਲਿਸ਼ ਹੈ, ਠੀਕ ਹੈ। ਇਸ ਵਾਰ ETT second year ਦੇ ਵਿੱਚ ਮੇਨ ਸਬਜੈਕਟ ਇੰਗਲਿਸ਼ ਹੈ 70 ਮਾਰਕਸ ਦਾ। ਓਕੇ, ਸੋ ਜਿਹਦੀ ਕੀ ਮੋਸਟਲੀ ਸਟੂਡੈਂਟ ਨੂੰ ਟੈਨਸ਼ਨ ਰਹਿੰਦੀ ਹੈ। ਸਾਡੇ ਐਪ ਦੇ ਉੱਪਰ ਸਿਲੇਬਸ ਕਾਫੀ ਕਵਰ ਹੋ ਚੁੱਕਿਆ ਇੰਗਲਿਸ਼ ਦਾ, ਸੋ ਤੁਸੀਂ ਬੈਚ ਜੁਆਇਨ ਕਰ ਸਕਦੇ ਹੋ। ਉਸ ਤੋਂ ਬਾਅਦ ETT session 22-24 ਦੇ TP ਦੇ ਰਿਲੇਟਡ। ਸੋ ਹਾਲੇ ਉਹਨਾਂ ਦੀਆਂ ਕਲਾਸਾਂ ਸ਼ੁਰੂ ਹੋ ਚੁੱਕੀਆਂ, ਸਟੂਡੈਂਟ ਕਾਲਜ ਜਾਂਦੇ ਆ ਜਾਂ ਡਾਈਟ ਵਿੱਚ ਜਾਂਦੇ ਆ, ਤਾਂ ਜਿਹੜੀ TP ਹੈ ਉਹ ਤੁਹਾਡੀ ਮੋਸਟ ਪ੍ਰੋਬੇਬਲੀ ਜੁਲਾਈ ਜਾਂ ਅਗਸਤ ਦੇ ਵਿੱਚ, ਕਿਉਂਕਿ ਜੇ ਪਹਿਲਾਂ TP ਲੱਗਦੀ ਆ, ਮੰਨ ਲਓ ਜੇ ਮਈ ਵਿੱਚ ਲਗਾਉਂਦੇ ਆ, ਫਿਰ ਇੱਕ ਮੰਥ ਦੀਆਂ ਵਿੱਚ ਛੁੱਟੀਆਂ ਆ ਜਾਂਦੀਆਂ। TP ਕੀ ਚੱਲਦੀ ਹੈ? ਲਗਾਤਾਰ ਕੰਟੀਨਿਊ ਚੱਲਦੀ ਰਹਿੰਦੀ ਹੈ। ਓਕੇ, ਸੋ TP ਤੁਹਾਡੀ ਕੀ ਹੈ? ਜੁਲਾਈ ਜਾਂ ਅਗਸਤ, ਜ਼ਿਆਦਾਤਰ ਚਾਂਸ ਕੀ ਅਗਸਤ ਦੇ ਵਿੱਚ ਹੈ, ਬਟ ਫਿਰ ਵੀ ਜੇ ਸੈਸ਼ਨ ਨੂੰ ਜਲਦੀ ਖਤਮ ਕਰਨ ਤਾਂ ਜੁਲਾਈ ਦੇ ਵਿੱਚ ਤੁਹਾਡੀ TP ਲੱਗ ਸਕਦੀ ਹੈ, ਬਟ ਜੁਲਾਈ ਤੋਂ ਪਹਿਲਾਂ ਤੁਸੀਂ ਉਮੀਦ ਨਹੀਂ ਕਰ ਸਕਦੇ TP ਦੀ। ਸੋ ਆਰਾਮ ਨਾਲ ਤੁਹਾਡੇ ਕੋਲ ਕੀ ਹੈ, ਐਗਜ਼ਾਮ ਤਾਂ ਤੁਹਾਡੇ ਅਗਲੇ ਸਾਲ ਹੀ ਹੋਣਗੇ, ਆਰਾਮ ਨਾਲ ਤੁਸੀਂ ਕੀ ਹੈ PS TET ਦੀ ਤਿਆਰੀ ਕਰੋ। ਓਕੇ, PS TET clear ਕਰੋ। ਬਹੁਤ ਸਾਰੇ ਸਟੂਡੈਂਟ ਨੂੰ ਡਾਊਟ ਹੁੰਦਾ, ਸਰ ਸਾਡਾ PS TET valid ਹੈ ਜਾਂ ਨਹੀਂ 22-24 ਵਾਲਿਆਂ ਦਾ? ਤਾਂ ਮੈਂ ਇੱਕ ਗੱਲ ਦੱਸਣਾ ਚਾਹਣਾ, ਮੰਨ ਲਓ ਅਸੀਂ ਕਹਤਾ ਨਹੀਂ ਵੈਲਿਡ, ਓਕੇ, ਤੁਸੀਂ ਪੇਪਰ ਧਿਆਨ ਨਾਲ ਨਹੀਂ ਦਿੱਤਾ, ਉਸ ਤੋਂ ਬਾਅਦ ਕੀ ਹੈ, ਨਾਲ ਦੀ ਨਾਲ ਕੋਈ ਨੋਟੀਫਿਕੇਸ਼ਨ ਆ ਜੇ ਵੀ 2022-24 ਵਾਲਿਆਂ ਦਾ ਵੈਲਿਡ ਹੈ, ਤਾਂ ਤੁਸੀਂ ਸਾਨੂੰ ਗਾਲਾਂ ਹੀ ਕੱਢੋਗੇ ਨਾ। ਓਕੇ, ਆਬਵੀਅਸ ਜਿਹੀ ਗੱਲ ਹੈ, ਅਸੀਂ ਤੁਹਾਨੂੰ ਗਲਤ ਗਾਈਡ ਕੀਤਾ। ਤਾਂ ਤੁਸੀਂ ਇਹੀ ਮੰਨ ਕੇ ਚੱਲੋ ਤੁਹਾਡਾ PS TET eligible ਹੈ, ਤੁਸੀਂ ਕਲੀਅਰ ਕਰਨਾ ਹੀ ਕਰਨਾ ਹੈ। ਓਕੇ, ਕਈ ਵਾਰੀ ਕੀ ਆ, ਬਾਏ ਚਾਂਸ ਕੋਈ ਨੋਟੀਫਿਕੇਸ਼ਨ ਨਿਕਲ ਜਾਂਦਾ ਵੀ 22-24 ਵਾਲਿਆਂ ਦਾ PS TET eligible ਹੋਵੇਗਾ। ਓਕੇ, ਸੋ ਤੁਸੀਂ ਆਪਦੀ ਤਿਆਰੀ ਬੈਸਟ ਕਰੋ, PS TET clear ਕਰੋ, ਦਿਮਾਗ ਦੇ ਵਿੱਚ ਲੈ ਕੇ ਵੀ ਨਾ ਆਓ ਇਹ ਖਿਆਲ ਕਿ ਸਾਡਾ PS TET eligible ਨਹੀਂ ਹੋਣਾ, ਕਿਉਂਕਿ ਜਦੋਂ ਆਪਾਂ ਦਿਮਾਗ ਦੇ ਵਿੱਚ ਇਹ ਖਿਆਲ ਲੈ ਕੇ ਆਵਾਂਗੇ ਨਾ, ਸੋ ਫਿਰ ਆਪਾਂ ਕਲੀਅਰ ਨਹੀਂ ਕਰ ਸਕਦੇ। ਪੋਜ਼ਿਟਿਵ ਸੋਚੋ ਵੀ ਸਾਡਾ PS TET eligible ਹੈ ਤੇ ਅਸੀਂ ਕੀ ਕਲੀਅਰ ਕਰਨਾ। ਓਕੇ, ਸੋ ਇਹ ਸੀ ਅੱਜ ਦੀ video. Thank you very much.